ਅੰਮ੍ਰਿਤਸਰ ਦੇ ਵਿੱਚ ਕੂੜਾ ਸੁੱਟਣ ਤੋਂ ਰੋਕਣ ਨੂੰ ਲੈ ਕੇ ਹੋਈ ਮਾਮੂਲੀ ਤਕਰਾਰ ਨੇ ਖੂਨੀ ਰੂਪ ਧਾਰ ਲਿਆ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਦੇ ਘਰ ਦੇ ਉੱਤੇ ਜਾ ਕੇ ਕਾਫੀ ਵੱਡੇ ਪੱਧਰ ਦੇ ਉੱਤੇ ਹੰਗਾਮਾ ਕੀਤਾ ਗਿਆ ਤੇ ਉਸ ਤੋਂ ਬਾਅਦ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਹੈ। ਤਾਂ ਇਸ ਹਮਲੇ ਦੇ ਵਿੱਚ ਕਈ ਪਰਿਵਾਰਕ ਮੈਂਬਰ ਜਿਹੜਾ ਨੇ ਜ਼ਖਮੀ ਹੋਏ ਨੇ ਤੇ ਨਾਲ ਦੀ ਨਾਲ ਕਈਆਂ ਦੇ ਜਿਹੜਾ ਨੇ ਅ, ਅ, ਨੁਕਸਾਨ ਵੀ ਜਿਹੜਾ ਘਰ ਨੂੰ ਪਹੁੰਚਾਇਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅ, ਪਰਿਵਾਰ ਦੇ ਦੱਸਣ ਮੁਤਾਬਕ ਅ, ਜਿਹੜਾ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਜੋ ਕਿ ਰਿਸ਼ਤੇਦਾਰੀ ਹੀ ਲੱਗਦੀ ਹੈ ਤਾਂ ਉਸ ਨੂੰ ਕੂੜਾ ਸੁੱਟਣ ਤੋਂ ਰੋਕਿਆ ਗਿਆ ਸੀ। ਜੇਕਰ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਪਿੰਡ ਕਾਲੇ ਘਨੂਪੁਰ ਦੀ ਇਹ ਪੂਰੀ ਘਟਨਾ ਹੈ, ਜਿੱਥੇ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਜੋ ਕਿ ਰਿਸ਼ਤੇਦਾਰੀ ਦੇ ਵਿੱਚੋਂ ਹੀ ਹੈ ਉਸ ਨੂੰ ਅ, ਕੂੜਾ ਸੁੱਟਣ ਤੋਂ ਰੋਕਿਆ ਗਿਆ ਸੀ, ਪਰ ਉਸ ਧਿਰ ਦੇ ਵੱਲੋਂ ਦੇਰ ਰਾਤ ਘਰ ਦੇ ਵਿੱਚ ਦਾਖਲ ਹੋ ਕੇ ਪਰਿਵਾਰਕ ਮੈਂਬਰਾਂ ਦੇ ਉੱਤੇ ਹਮਲਾ ਕੀਤਾ ਗਿਆ ਹੈ, ਜਿਸ ਵਿੱਚ ਅ, ਕਈ ਪਰਿਵਾਰਕ ਮੈਂਬਰ ਜਿਹੜਾ ਨੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਪਰਿਵਾਰ ਦੇ ਦੱਸਣ ਮੁਤਾਬਕ ਕਿ ਪਹਿਲਾਂ ਉਹਨਾਂ ਦੇ ਰਿਸ਼ਤੇਦਾਰ ਜਿਹੜਾ ਨੇ ਘਰ ਚ ਆਉਂਦੇ ਨੇ, ਆ ਕੇ ਉਹਦੇ ਪਿਤਾ ਨੂੰ ਜਿਹੜਾ ਥੱਲੇ ਬੁਲਾਉਂਦੇ ਨੇ ਤੇ ਉਸ ਤੋਂ ਬਾਅਦ ਤੀਹ ਤੋਂ ਪੈਂਤੀ ਦੇ ਕਰੀਬ ਨੌਜਵਾਨ ਜਿਹੜਾ ਨੇ ਆਉਂਦੇ ਨੇ, ਉਸ ਤੋਂ ਬਾਅਦ ਕੜਿਆਂ ਦੇ ਨਾਲ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਤੇ ਇਸ ਹਮਲੇ ਦੇ ਵਿੱਚ ਦੋ ਤੋਂ ਤਿੰਨ ਲੋਕ ਜਿਹੜਾ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਤੇ ਉੱਥੇ ਹੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਹੈ, ਅ, ਥਾਂ ਦਾ ਜਾਇਜ਼ਾ ਵੀ ਲਿਆ ਗਿਆ ਹੈ ਤੇ ਹੁਣ ਮਾਮਲਾ ਵੀ ਦਰਜ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਹੁਣ ਜਿਵੇਂ ਹੀ ਇਸ ਪੂਰੇ ਮਾਮਲੇ ਦੇ ਵਿੱਚ ਹਸਪਤਾਲ ਦੇ ਵੱਲੋਂ ਰਿਪੋਰਟ ਸਾਹਮਣੇ ਆਏਗੀ ਤਾਂ ਉਸ ਆਧਾਰ ਦੇ ਉੱਤੇ ਜਿਹੜਾ ਦੂਸਰੀ ਧਿਰ ਤੇ ਕਾਰਵਾਈ ਕੀਤੀ ਜਾਏਗੀ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰ ਤੇ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਮੇਰਾ ਨਾਮ ਸਲੋਨੀ ਆ, ਭਾਈ ਜੈਤਾ ਸਿੰਘ ਕਲੋਨੀ, ਕਾਲੇ ਘਨੂਪੁਰ। ਤੇ ਸਾਡੇ ਇੱਦਾਂ ਰਿਸ਼ਤੇਦਾਰ ਹੀ ਆ, ਲਾਗੇ ਰਹਿੰਦੇ ਘਰ ਦੇ। ਉਹਨਾਂ ਨੂੰ ਅਸੀਂ ਮਨਾ ਕੀਤਾ ਕਿ ਕੂੜਾ ਨਹੀਂ ਸੁੱਟਣਾ। ਗੁਰਦੁਆਰੇ ਦੋ ਤਿੰਨ ਵਾਰੀ ਲੌਸਮੈਂਟ ਵੀ ਕਰਾਈ ਆ। ਉਹ ਸਾਡੇ ਨਾਲ ਜਿੱਦ ਦੇ ਮਾਰੇ ਕਹਿੰਦੇ ਆ ਕਿ ਅਸੀਂ ਕੂੜਾ ਇੱਥੇ ਸੁੱਟਣਾ। ਚਲੋ ਪਾਪਾ ਹੁਣੀ ਘਰ ਜਾ ਕੇ ਉਹਨਾਂ ਨੂੰ ਪਿਆਰ ਨਾਲ ਦਾਦੀ ਹੁਣੀ ਸਮਝਾ ਕੇ ਆਏ ਆ। ਉਹ ਕਹਿੰਦੇ ਸੀ ਕਿ ਸਾਡੇ ਮੁੰਡੇ ਦਾ ਵਿਆਹ ਹੈ ਤੇ ਅਸੀਂ ਮੁੰਡੇ ਦੇ ਵਿਆਹ ਤੋਂ ਬਾਅਦ ਅਸੀਂ ਤੁਹਾਡੇ ਨਾਲ ਵੇਖਣਾ। ਹੁਣ ਰਾਤੀ ਅਸੀਂ ਸਾਰੇ ਆਪਣਾ ਰੋਟੀ ਪਾਣੀ ਖਾ ਕੇ ਅਰਮਾਨ ਨਾਲ ਲੰਮੇ ਪਏ। ਦੋ ਮੁੰਡੇ ਆਏ, ਤਿੰਨ, ਉਹਨਾਂ ਨੇ ਸਾਡਾ ਆ ਕੇ ਗੇਟ ਖੜਕਾਇਆ ਤੇ ਪਾਪਾ ਹੁਣੀ ਉੱਤੋਂ ਕਹਿੰਦੇ ਕਿ ਕੀ ਕੰਮ ਆ, ਤੇ ਆਂਦੇ ਕਿ ਅੰਕਲ ਜੀ ਥੱਲੇ ਆ ਕੇ ਗੱਲ ਸੁਣੋ। ਪਾਪਾ ਤੇ ਭਰਾ ਉਹਨਾਂ ਦੀ ਗੱਲ ਸੁਣਨ ਆਏ ਆ, ਉਧਰੋਂ ਪੱਚੀ ਤੀਹ ਮੁੰਡੇ ਆ ਕੇ ਤੇ ਪੈ ਗਏ ਪਾਪਾ ਹੁਣਾਂ ਦੇ, ਦਾਤਰ ਮਾਰੇ, ਕਿਰਪਾਨਾਂ ਮਾਰੀਆਂ। ਤੇ ਅਸੀਂ, ਮੈਂ, ਮੇਰੀ ਚਾਚੀ, ਮੰਮੀ, ਅਸੀਂ ਛਡਾਉਣ ਲਈ ਉਹਨਾਂ ਨੂੰ ਬਾਹਰ ਆਏ, ਉਹਨਾਂ ਨੇ ਸਾਡੇ ਵੀ ਸੱਟਾਂ ਲਾਈਆਂ ਆ। ਪਾਪਾ ਹੁਣਾਂ ਦੇ ਦਾਤਰ ਮਾਰਿਆ ਦੋ ਤਿੰਨ ਜਗ੍ਹਾ, ਪਾਪਾ ਦੇ, ਮੇਰੇ ਭਰਾ ਦੇ, ਤੇ ਅਸੀਂ ਉਹਨਾਂ ਨੂੰ ਫੜ ਫੜ ਛਡਾਉਂਦੀਆਂ ਤੇ ਉਹਨਾਂ ਨੇ ਸਾਡੇ ਵੀ ਮਾਰਿਆ। ਤੇ ਆਹ ਵੇਖੋ ਕੜਾ, ਐਡੇ ਐਡੇ ਮੋਟੇ ਕੜੇ ਪਾ ਪਾ ਕੇ ਤੇ ਉਹਨਾਂ ਦੇ ਇਹਨਾਂ ਦੇ ਸਿਰ 'ਚ ਵੀ ਮਾਰੇ ਆ। ਵੇਖੋ ਇੱਟਾਂ, ਵੇਖੋ ਕਿੰਨਾ ਨੁਕਸਾਨ ਕੀਤਾ। ਇੱਟਾਂ ਚਲਾ ਕੇ ਸਾਰੀ ਘਰ ਅੰਦਰ ਤੱਕ ਸਾਡੇ ਵਰਗੇ ਤੋੜ ਤੋੜ ਫੋੜ ਕਰਕੇ ਗਏ। ਗਲੀ 'ਚ ਖਲੋ ਖਲੋ ਉੱਤੇ ਸਾਡੇ ਕੋਠੇ ਤੇ ਮਾਰਦੇ ਇੱਟਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ?
ਚਾਰ ਪੰਜ ਜਣੇ ਹੋਏ ਆ, ਪਾਪਾ, ਮੇਰਾ ਭਰਾ, ਚਾਚੀ ਤੇ ਮੈਂ।
ਕੌਣ ਕੌਣ ਹੈ?
ਹਾਂਜੀ ਹਾਂਜੀ, ਹਸਪਤਾਲ ਹੁਣ ਦਾਖਲ ਆ।
ਤੇ ਹਸਪਤਾਲ ਦਾਖਲ ਹੋਣ? ਪੁਲਿਸ ਨੂੰ ਰਿਪੋਰਟ ਕੀਤੀ ਕੋਈ ਤੁਸੀਂ?
ਪੁਲਿਸ ਨੂੰ ਰਿਪੋਰਟ ਕੀਤੀ ਰਾਤ ਦੀ। ਹਾਂਜੀ ਹਾਂਜੀ, ਪੁਲਿਸ ਵੀ ਆਈ ਸੀ ਤੇ ਵੇਖ ਕੇ ਬਸ ਤੇ ਉਹ ਚਲ ਗਏ ਫਿਰ।
ਆਈ ਸੀ ਪੁਲਿਸ? ਤੇ ਬੰਦੇ ਭੱਜ ਗਏ, ਫੜੇ ਕੋਈ ਕਿ ਨਹੀਂ?
ਨਹੀਂ ਨਹੀਂ, ਫੜੇ ਨਹੀਂ ਗਏ, ਕਿਸੇ ਨੂੰ ਨਹੀਂ ਫੜਿਆ।
ਹਾਂਜੀ,
ਮੰਗ ਕੀ ਤੁਹਾਡੀ ਹੁਣ? ਕੀ ਚਾਹੁੰਦੇ ਹੋ?
ਮੰਗ ਹੁਣ ਸਾਡੀ ਇਹੋ ਹੀ ਆ ਕਿ ਜਿਨ੍ਹਾਂ ਨੇ ਸਾਨੂੰ ਸੱਟਾਂ ਲਾਈਆਂ ਆ, ਉਹਨਾਂ ਨੂੰ ਫੜਿਆ ਜਾਵੇ ਤੇ ਸਜ਼ਾ ਦਿੱਤੀ ਜਾਵੇ ਬਸ। ਹਾਂਜੀ, ਕਾਨੂੰਨਵਾਈ ਕੀਤੀ ਜਾਵੇ ਕਾਰਵਾਈ। ਧਮਕੀ ਉਹ ਇਹੋ ਹੀ ਦਿੰਦੇ ਸੀ ਜਦੋਂ ਅਸੀਂ ਉਹਨਾਂ ਨੂੰ ਆਉਂਦੇ ਸੀ ਕਿ ਕੂੜਾ ਨਹੀਂ ਸੁੱਟਣਾ, ਤੇ ਉਹ ਆਂਦੇ ਆ ਕਿ ਕੂੜਾ ਅਸੀਂ ਇੱਥੇ ਸੁੱਟਣਾ ਆ, ਤੇ ਉਹ ਆਂਦੇ ਅਸੀਂ ਤੁਹਾਡੇ ਨਾਲ ਵੇਖਣਾ ਆ।
ਤੁਹਾਡੀ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਇਹਨਾਂ ਨਾਲ ਪਹਿਲੇ ਵੀ ਕੋਈ ਲੱਗਦੀ ਬਾਜੀ ਲੱਗਦਾ?
ਲਾਗਤਬਾਜੀ ਪਹਿਲਾਂ ਤੇ ਕੋਈ ਨਹੀਂ ਆ, ਬਸ ਕੂੜੇ ਤੋਂ ਹੀ ਗੱਲ ਹੋਈ ਆ ਕਿ ਕੂੜਾ ਇੱਥੇ ਨਹੀਂ ਸੁੱਟਣਾ, ਤੇ ਉਹ ਜਿੱਦ ਦੇ ਮਾਰੇ ਕਹਿੰਦੇ ਕਿ ਸਾਨੂੰ ਰੋਕ ਕੇ ਵਿਖਾਓ, ਅਸੀਂ ਤੇ ਇੱਥੇ ਸੁੱਟਣਾ ਆ।
ਕੌਣ ਕੌਣ ਹੈ, ਨਾਮ ਕੀ ਇਹਨਾਂ ਦੇ ਜਿਹੜੇ?
ਨਾਮ ਗਿਆਨਾ ਗਿਆਨ ਸਿੰਘ ਤੇ ਉਹਨਾਂ ਦਾ ਮੁੰਡਾ ਕਰਨ ਤੇ ਇੱਕ ਉਹਨਾਂ ਦਾ ਜਵਾਈ ਗੋਪੀ। ਤੀਹ ਤੀਹ ਤੋਂ ਉੱਤੇ ਹੀ ਹੋਣਗੇ, ਬਹੁਤ ਜ਼ਿਆਦਾ ਮੁੰਡੇ ਸੀ ਤੇ ਬੜਾ ਨੁਕਸਾਨ ਵੀ ਕਰਕੇ ਗਏ, ਇੱਟ ਰੋੜਾ ਚਲਾ ਕੇ ਗਏ ਪੂਰਾ।
ਗਲੀ ਤੇ ਭਰੀ ਪਈ।
ਸਾਡਾ ਸਾਰੀ ਤੋੜ ਫੋੜ ਕਰਕੇ ਗਏ ਆ, ਸਾਡਾ ਸਾਰਾ ਬਾਥਰੂਮ ਆ, ਟਾਈਲਾਂ ਬਾਹਰ, ਵਾਸ਼ ਬੇਸ਼ਨ ਸਾਰਾ ਮਾਰ ਮਾਰ ਕੇ ਸ਼ੀਸ਼ੇ ਸ਼ੂਸ਼ੇ ਸਭ ਤੋੜ ਗਏ ਆ।
ਘਰ ਦੇ ਅੰਦਰ ਵੀ ਦਾਖਲ ਹੋਏ? ਘਰ ਦੇ
ਹਾਂਜੀ, ਘਰ ਦੇ ਅੰਦਰ ਤੱਕ ਸਾਡਾ ਗੇਟ ਖੁੱਲ੍ਹਾ ਸੀ, ਘਰ ਦੇ ਪੂਰੇ ਅੰਦਰ ਤੱਕ ਵੜ ਕੇ ਤੇ ਅੰਦਰੋਂ ਸਾਰਿਆਂ ਨੂੰ ਕੱਢ ਕੱਢ ਕੇ ਲਿਆਂਦਾ ਇਹਨਾਂ ਨੇ। ਦਰਵਾਜ਼ੇ ਨੂੰ ਮਾਰਿਆ, ਸਾਰਾ ਸਾਡਾ ਦਰਵਾਜ਼ਾ ਤੋੜ ਫੋੜ ਕਰਕੇ ਗਏ ਆ।
ਇਹ ਭਾਜੀ ਨੌ ਸਾਢੇ ਨੌ ਵਜੇ ਦੇ ਵਿੱਚ ਦੀ ਗੱਲ ਆ ਕਿ ਚਾਰ ਮੁੰਡੇ ਆਏ ਆ ਸਾਡੇ ਘਰੇ, ਸਾਡਾ ਗੇਟ ਖੜਕਾਇਆ ਆ ਕੇ ਤੇ ਮੇਰੇ ਹਸਬੰਡ ਨੇ ਉੱਤੋਂ ਆਵਾਜ਼ ਦਿੱਤੀ ਆ ਤੇ ਉਹ ਕਹਿੰਦੇ ਕਿ ਹਾਂਜੀ ਭਾਜੀ ਦੱਸੋ। ਆਏ ਭਾਜੀ ਥੱਲੇ ਆਇਓ ਇੱਕ ਮਿੰਟ, ਕੰਮ ਆ ਕੋਈ। ਉਹਨਾਂ ਆ ਕੇ ਥੱਲੇ ਗੇਟ ਖੋਲ੍ਹਿਆ, ਪੱਚੀ ਤੀਹ ਮੁੰਡੇ ਪਿੱਛੇ ਖੜੇ ਆ। ਉਹਨਾਂ ਆ ਕੇ ਤੇ ਸਾਰੇ ਉਹਨਾਂ ਦੇ ਗਲ ਪੈ ਗਏ ਆ। ਦਾਤਰ, ਕਿਰਪਾਨਾਂ, ਤੇਜ਼ ਪਿਸਟਲ ਵਗੈਰਾ ਸਭ ਕੁਝ ਉਹਨਾਂ ਦੇ ਕੋਲ ਸੀ ਤੇ ਸਾਡੇ ਘਰ ਦੇ ਅੰਦਰ ਘੁਸ ਕੇ ਸਾਡਾ ਸਭ ਬਹੁਤ ਜ਼ਿਆਦਾ ਨੁਕਸਾਨ ਕਰਕੇ ਗਏ। ਤਿੰਨ ਚਾਰ ਮੈਂਬਰਾਂ ਨੂੰ ਸਾਡਿਆਂ ਸੱਟਾਂ ਲਾ ਕੇ ਗਏ। ਦਾਤਰ ਕਿਰਪਾਨਾਂ ਤੱਕ ਮੇਰੇ ਬੇਟੇ ਦੇ, ਛੋਟੇ ਦੇ, ਮੇਰੇ ਘਰ ਵਾਲੇ ਦਾ ਬੁਰਾ ਹਾਲ ਕਰਕੇ ਗਏ।
ਕਿਤੇ ਕਿਤੇ ਕਿੰਨੀ ਕਿੰਨੀ ਸੱਟਾਂ ਲੱਗੀਆਂ?
ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ, ਹੱਥਾਂ ਹੁੱਥਾਂ ਤੇ, ਲੱਤਾਂ ਲੁੱਤਾਂ ਤੇ ਸਭ। ਇਸ ਟਾਈਮ ਉਹ ਸਿਵਲ ਹਸਪੀਟਲ 'ਚ ਦਾਖਲ ਆ।
ਕੀ ਮੰਗ?
ਮੈਂ ਵੀ ਇਹੀ ਚਾਹੁੰਦੀ ਆ ਕਿ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਆ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਉਹਨਾਂ ਤੇ ਕੋਈ ਐਕਸ਼ਨ ਲਿਆ ਜਾਵੇ। ਬਹੁਤ ਜ਼ਿਆਦਾ ਜੀ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਕਿ ਕੀ ਇੱਥੇ ਕੋਈ ਬਚੂਗਾ ਵੀ ਸਾਡੇ ਘਰ ਦਾ ਪਰਿਵਾਰ ਕਿ ਕਿਵੇਂ ਕੀ ਹੋਊਗਾ। ਸਾਡੇ ਤੇ ਆਂਢ ਗੁਆਂਢ ਨੇ ਆ ਕੇ ਫਿਰ ਕ- ਇੱਥੇ ਰੌਲਾ ਪਾਇਆ, ਫਿਰ ਰੌਲਾ ਪਿਆ, ਫੇਰ ਛਡਾਇਆ ਆ ਕੇ ਸਭ ਨੇ ਤੇ ਫੇਰ ਉਹ ਦੌੜੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡੇ ਉੱਪਰ ਸਾਰਾ ਕੁਝ ਤੋੜ ਫੋੜ ਕਰਕੇ ਸਾਡੇ ਦਰਵਾਜ਼ੇ ਖਿੜਕੀਆਂ ਤੱਕ ਸਭ ਤੋੜ ਗਏ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਡੇ ਪਰਿਵਾਰ ਦੇ ਮੈਂਬਰਾਂ ਤੇ ਸਾਡੇ ਘਰ ਆ ਕੇ ਕੀਤੀ ਮਾਰ ਤੋੜ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਕਾਰਵਾਈ ਕੀਤੀ ਜਾਵੇ ਉਹਨਾਂ ਤੇ।
ਇਹ ਰਾਤੀ ਤਕਰੀਬਨ ਸਾਢੇ ਨੌ ਵਜੇ ਇੱਕ ਲੜਾਈ ਰਿਪੋਰਟ ਹੋਈ ਹੈ ਤੇ ਵਿਆਹ ਸ਼ਾਦੀ ਹੋ ਰਿਹਾ ਤੇ ਕੂੜਾ ਸੁੱਟਣ ਤੋਂ ਕੋਈ ਲੜਾਈ ਹੋਈ ਹੈ। ਇਹ 'ਚ ਕਾਫੀ ਦੱਸ ਰਹੇ ਵੀ ਇੱਕ ਦੂਜੇ ਵੱਲ ਡੈਪਥ ਵਿੱਚ ਲੜਾਈ ਹੋਈ ਕਾਫੀ ਜਾ ਕੇ, ਤੇ ਉਸ ਸੰਬੰਧੀ ਆਪਾਂ ਜਾਂਚ ਕਰ ਰਹੇ ਹਾਂ।
ਇਹ 'ਚ ਕਿਤੇ ਚਾਰ ਕੁ ਤਿੰਨ ਚਾਰ ਜਣਿਆਂ ਦੇ ਸੱਟਾਂ ਵੀ ਲੱਗੀਆਂ ਨੇ, ਉਹਨਾਂ ਨੂੰ ਦਾਖਲ ਕੀਤਾ।
ਹਾਂ, ਉਹਨਾਂ ਦੇ ਡਾਕਟਰ ਕਟਾਏ ਗਏ ਜੀ, ਜੋ ਰਿਜ਼ਲਟ ਆਊਗਾ ਐਜ਼ ਪਰ ਲਾ ਕਾਰਵਾਈ ਕੀਤੀ।
ਤੇ ਬੰਦੇ ਸਰ ਕੋਈ ਫੜੇ ਕੇ ਭੱਜੇ ਸਰ?
ਨਹੀਂ, ਅਜੇ ਕੋਈ ਨਹੀਂ ਹੈ। ਦੋਵਾਂ ਪਾਰਟੀਆਂ ਵੱਲੋਂ ਲੜਾਈ ਹੋਈ ਹੈ, ਅਜੇ ਇੱਕ ਪੱਖ ਦਾ ਹੀ ਆਇਆ ਜੀ, ਦੂਸਰਾ ਪੱਖ ਵੀ ਹੈਗਾ। ਨਹੀਂ, ਇੰਨੀ ਮੈਨੂੰ ਨੌਲੇਜ ਨਹੀਂ ਹੈਗੀ ਇਸ ਬਾਰੇ ਵੀ ਜਿੰਨਾ ਕੁ ਸਾਨੂੰ ਰਿਪੋਰਟ ਆਈ ਉਨੀ ਗੱਲ ਮੈਨੂੰ ਪਤਾ ਬਸ।